ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਛੋਟਾ ਭਰਾ ਮਨਪ੍ਰੀਤ ਸਿੰਘ, Multani.collection, ਢਕਾਂਸੂ ਰੋਡ, Rajpura ਤੋਂ। ਤੇ ਬਹੁਤ ਸਾਰੀ ਡਿਮਾਂਡ ਆ ਰਹੀ ਸੀ ਮੇਰੀ ਭੈਣਾਂ ਦੀ ਕਿ ਭਾਜੀ ਸਾਨੂੰ ਨਾ ਬੁਟੀਕਾਂ ਦੀ ਚੀਜ਼ ਲੈ ਕੇ ਦਵੋ ਕਿ ਜੋ ਕਿ ਅੱਜ ਕੱਲ੍ਹ ਟ੍ਰੈਂਡਿੰਗ ਦੇ ਉੱਤੇ ਚੱਲ ਰਿਹਾ ਆ ਤੇ ਅਸੀਂ ਸ਼- ਆਪ ਡਿਜ਼ਾਈਨਿੰਗ ਕਰਕੇ ਬੁਟੀਕ ਦਾ ਸੂਟ ਤਿਆਰ ਕਰ ਸਕੀਏ। ਤੇ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਨਵੀਂ ਚੀਜ਼ ਲੈ ਕੇ ਆਵਾਂ, ਤੇ ਆਹ ਦੇਖੋ, ਨਵੀਂ ਚੀਜ਼ ਲੈ ਕੇ ਆਇਆ ਮੈਂ, ਟੈਬੀ ਸਿਲ ਟੈਬੀ ਲਾਈਨਿੰਗ ਦੇ ਉੱਤੇ ਲੈ ਕੇ ਆਇਆ ਆਰਟੀਕਲ। ਤੇ ਆਰਟੀਕਲ ਦੇਖੋ, ਪਹਿਲਾਂ ਤਾਂ ਆਰਟੀਕਲ ਬਹੁਤ ਹੀ ਪਿਆਰਾ। ਜੇਕਰ ਆਪਾਂ ਲੈਣ ਜਾਈਏ ਥਾਨ ਦੇ ਵਿੱਚੋਂ, ਤੇ ਥਾਨ ਦੇ ਵਿੱਚੋਂ ਤਕਰੀਬਨ ਇਹ ਅੱਠ ਅੱਠ ਸੌ, ਨੌ ਨੌ ਸੌ ਰੁਪਏ ਮੀਟਰ ਮਿਲਦਾ ਆ। ਤੇ ਆਹ ਦੇਖੋ, ਇਹਦੇ 'ਚ ਤੁਸੀਂ ਸ਼ਰਟ ਤਿਆਰ ਕਰ ਸਕਦੇ ਹੋ। ਟੈਬੀ ਲਾਈਨਿੰਗ ਸੈਲਫ ਦੇ ਵਿੱਚ ਲਾਈਨਿੰਗ ਦੇ ਵਿੱਚ ਹੈਗਾ ਆ। ਟੈਬੀ ਲਾਈਨਿੰਗ ਦਾ ਕੱਪੜਾ ਬਹੁਤ ਸੋਹਣਾ ਆਇਆ ਜੀ ਆਪਾਂ ਕੋਲ, ਤੇ ਪਲੇਨ ਬੋਟਮ ਦੇ ਨਾਲ ਆਪਾਂ ਤੁਹਾਨੂੰ ਦਾਂਗੇ। ਤੇ ਦੁਪੱਟਾ ਦੇਖੋ ਜੀ, ਦੁਪੱਟਾ ਵੀ ਬਹੁਤ ਸੋਹਣਾ ਆ ਤੇ ਖੁੱਲੀਆਂ ਡੁੱਲੀਆਂ ਲੈਂਥਾਂ ਦਾ, ਜੋ ਕਿ ਮੇਰੇ ਭੈਣਾਂ ਖੁੱਲੀਆਂ ਡੁੱਲੀਆਂ ਲੈਂਥਾਂ ਦਾ ਦੁਪੱਟਾ ਲਾਈਕ ਕਰਦੀਆਂ ਕਿ ਭਾਜੀ ਸਾਨੂੰ ਦੁਪੱਟੇ ਖੁੱਲੇ ਡੁੱਲੇ ਚਾਹੀਦੇ ਨੇ। ਆ ਦੇਖੋ, ਇਸ ਤੋਂ ਉੱਤੇ ਖੁੱਲਾ ਦੁਪੱਟਾ ਆਪਾਂ ਤੁਹਾਨੂੰ ਕੀ ਦਾਂਗੇ ਜੀ ਇਹਦੇ ਤੇ ਖੁੱਲੇ ਡੁੱਲੇ ਦੁਪੱਟੇ। ਇਹਦੇ 'ਚ ਜਿਹੜੀ ਮੈਂ ਕਲਰ ਆਪਸ਼ਨ ਦੀ ਗੱਲ ਕਰਾਂ, ਕਲਰ ਆਪਸ਼ਨ ਬਹੁਤ ਹੀ ਸੋਹਣੇ ਬੂਟੀ ਦੇ ਵਿੱਚ ਪ੍ਰਿੰਟ ਆਉਣ ਵਾਲਾ ਆ। ਫੁੱਲ ਸਰਦਾਰੀ ਲੁੱਕ ਦਾ ਸੂਟ ਆ ਤੇ ਕਲਰ ਆਪਸ਼ਨ ਵੀ ਨਵਾਂ। ਇੱਕ ਤਾਂ ਕਲਰ ਆਪਸ਼ਨ ਇਹ ਦੇਖ ਲਓ, ਇਸ ਤੋਂ ਬਾਅਦ ਸਕਾਈ ਬਲੂ ਦੇਖ ਲਓ, ਤੇ ਇਹਦੇ 'ਚ ਤੁਹਾਨੂੰ ਆਪਾਂ ਜਾਮਣੀ ਕਲਰ ਦੇ ਦਾਂਗੇ ਤੇ ਇੱਕ ਆ ਗ੍ਰੀਨ ਦੇ ਵਿੱਚ ਕਲਰ ਆਉਣ ਵਾਲਾ। ਚਾਰ ਕਲਰ ਦਾ ਚਾਰਟ ਹੈ। ਸਿਰਫ ਤੇ ਸਿਰਫ ਆਪਾਂ ਤੁਹਾਨੂੰ ਤੀਹ ਪਰਸੈਂਟ ਲੈਸ ਦੇ ਉੱਤੇ ਇਹ ਸੂਟ ਦਾਂਗੇ। ਤੇਤੀ ਸੌ ਰੁਪਏ ਦਾ ਆਪਣਾ ਰੇਟ ਸੀ ਤੇ ਨੌ ਸੌ ਸੱਤਰ ਰੁਪਏ ਲੈਸ ਕਰਕੇ ਦਾਂਗੇ। ਤੇਤੀ ਸੌ ਦੇ ਵਿੱਚੋਂ ਤਕਰੀਬਨ ਤੇਈ ਸਾਢੇ ਕਿ ਤੇਈ ਸੌ ਰੁਪਏ ਦਾ ਸੂਟ ਬਣਦਾ। ਜੇ ਤਾਂ ਮਿਲਦਾ ਲਿਆਓ, ਨਹੀਂ ਮਿਲਦਾ ਤਾਂ ਤੁਹਾਡਾ ਭਰਾ ਮਨਪ੍ਰੀਤ ਬੈਠਾ ਆ Multani.collection ਤੋਂ, ਤਾਂ Multani.collection ਤੇ ਆਰਡਰ ਕਰੋ ਤੇ ਕੱਪੜੇ ਪਾ ਕੇ ਤੇ ਬੁਟੀਕ ਦੇ ਪੀਸ ਤਿਆਰ ਕਰੋ ਤੇ ਪਾਓ ਤੇ ਹੰਡਾਓ ਤੇ ਰੱਬ ਦਾ ਗੁਣ ਗਾਓ। ਲੈ ਜਾਓ ਆਣਗੇ।